ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਦੇ ਅਧੀਨ ਅੱਜ ਸਾਡੀ ਪਹਿਲੀ ਬੱਸ ਹਲਕਾ ਦੱਖਣੀ Ludhiana ਤੋਂ ਤਲਵੰਡੀ ਸਾਬੋ ਅੱਜ ਇਹ ਬੱਸ ਜਾਏਗੀ ਔਰ ਉੱਥੇ ਨਾਈਟ ਸਟੇ ਕਰੇਗੀ ਔਰ ਕੱਲ ਇਹ ਅੰਮ੍ਰਿਤਸਰ ਸਾਹਿਬ ਜਾਣਗੇ, ਉੱਥੇ ਉਹਦੇ ਦਰਸ਼ਨ ਕਰਕੇ ਸ਼ਾਮ ਨੂੰ ਇਹ ਲੁਧਿਆਣੇ ਪਹੁੰਚਣਗੇ।
ਬਹੁਤ ਚੰਗਾ ਸਮਝ ਰਹੇ ਅਸੀਂ।
ਹਾਂਜੀ, ਬਹੁਤ ਖੁਸ਼ੀ ਆ।
ਜੀ, ਬਹੁਤ ਵਧੀਆ ਲੱਗਦਾ, ਬਹੁਤ ਵਧੀਆ। ਗੁਰੂ ਘਰ ਜਾਵਾਂਗੇ, ਦਰਸ਼ਨ ਮੇਲਾ ਕਰਾਂਗੇ ਸੰਗਤ ਦਾ।
ਅੱਜ ਬਹੁਤ ਹੀ ਵਧੀਆ ਭਗਵੰਤ ਮਾਨ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਵਾਰਡ ਨੰਬਰ 37 ਤੋਂ ਅਸੀਂ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਲਈ ਬੱਸ ਰਵਾਨਾ ਕਰ ਰਹੇ ਹਾਂ। ਭਗਵੰਤ ਮਾਨ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਸ਼ਹੀਦੀ ਦਿਹਾੜਿਆਂ ਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਕਰਨ ਵਾਸਤੇ ਸਾਡੇ ਵਾਰਡ ਨੰਬਰ 37 ਤੋਂ ਪਹਿਲੀ ਜਿਹੜੀ ਹਲਕਾ ਦੱਖਣੀ ਦੀ ਯਾਤਰਾ ਜਾ ਰਹੀ ਆ।
ਸਮੇਂ-ਸਮੇਂ ਤੇ ਪੰਜਾਬ ਸਰਕਾਰ ਆਪ ਦੇ ਪੰਜਾਬੀਆਂ ਵਾਸਤੇ, ਪੰਜਾਬ ਵਾਸੀਆਂ ਵਾਸਤੇ ਕੋਈ ਨਾ ਕੋਈ ਵਧੀਆ ਉਪਰਾਲੇ ਕਰਦੀ ਰਹਿੰਦੀ ਹੈ। ਜੀ ਹਾਂ, ਅੱਜ ਇੱਕ ਹੋਰ ਬੜਾ ਨੇਕ ਉਪਰਾਲਾ ਹੋਣ ਜਾ ਰਿਹਾ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਅੱਜ ਮੌਜੂਦ ਹਾਂ Ludhiana ਦਾ ਵਿਧਾਨ ਸਭਾ ਹਲਕਾ ਦੱਖਣੀ, ਜੀ ਹਾਂ, ਸਾਊਥ ਹਲਕਾ ਹੈ, ਉੱਥੇ ਮੌਜੂਦ ਹਾਂ ਤੇ ਦੇਖ ਪਾ ਰਹੇ ਹੋ ਕਿ ਆਪ ਉਚੇਚੇ ਤੌਰ ਤੇ ਵਿਧਾਇਕ Rajinderpal Kaur Chhina ਜੀ ਕਿੱਟਾਂ ਵੰਡ ਰਹੇ ਆ। ਜੀ ਹਾਂ, ਇਹ ਉਹ ਕਿੱਟਾਂ ਨੇ ਜੋ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਆਈਆਂ ਹੋਈਆਂ ਨੇ, ਕਿਉਂਕਿ ਆਪਦੇ ਹਲਕੇ ਦੇ ਜਿਹੜੇ ਨਿਵਾਸੀ ਨੇ, ਜੋ ਬਜ਼ੁਰਗ ਨੇ ਜਾਂ ਜਵਾਨ ਔਰਤਾਂ ਨੇ, ਦੇਖ ਸਕਦੇ ਹੋ ਕਿ ਕਿਵੇਂ ਕਿੱਟ ਬੈਗਸ ਲੈ ਕੇ ਤਿਆਰੀ ਕਰ ਰਿਹਾ ਹੈ ਨਤਮਸਤਕ ਹੋਣ ਲਈ, ਆਪਣੀ ਜ਼ਿੰਦਗੀ ਦਾ ਸੁਪਨਾ ਪੂਰਾ ਕਰਨ ਲਈ। ਜੀ ਹਾਂ, ਹੁਣ ਇਹ ਬੱਸ ਰਵਾਨਾ ਹੋਣ ਜਾ ਰਹੀ ਹੈ ਕਿੱਟ ਬੈਗਸ ਦੇ ਨਾਲ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਸਤੇ ਅਤੇ ਉਸ ਤੋਂ ਬਾਅਦ ਇਹ ਬੱਸ ਜਾਵੇਗੀ ਸ਼੍ਰੀ ਅੰਮ੍ਰਿਤਸਰ ਸਾਹਿਬ। ਜੀ ਹਾਂ, ਤੀਰਥ ਯਾਤਰਾ ਦੀ ਜੋ ਆਪਣੇ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਇੱਥੇ ਤਿਆਰੀ ਹੈ ਜੋ ਉਹ ਸਰਕਾਰ ਵੱਲੋਂ ਕੀਤੀ ਗਈ ਹੈ। ਉਚੇਚੇ ਤੌਰ ਤੇ ਪੂਰੀ ਇੱਕ ਵਧੀਆ ਬੱਸ ਆਈ ਹੋਈ ਹੈ, ਬੱਸ ਭਰੀ ਜਾ ਰਹੀ ਹੈ ਤੇ ਨਾਲ ਦੇ ਨਾਲ ਜਿਹੜੀਆਂ ਵੀ ਔਰਤਾਂ ਸੁਆਣੀਆਂ ਜਿਹੜੇ ਵੀ ਘਰਾਂ ਚੋਂ ਨਿਕਲ ਕੇ ਹੁਣ ਜਾਣਾ ਚਾਹੁੰਦੇ ਨੇ, ਆਪਣਾ ਤੀਰਥ ਯਾਤਰਾ ਤੇ ਨਤਮਸਤਕ ਹੋਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬਿਲਕੁਲ ਸਰਕਾਰ ਵੱਲੋਂ ਇੱਕ ਫ੍ਰੀ ਉਪਰਾਲਾ ਕੀਤਾ ਗਿਆ। ਗੱਲਬਾਤ ਕਰਦੇ ਹਾਂ ਵਿਧਾਇਕ ਜੀ ਨਾਲ। ਵਿਧਾਇਕ ਜੀ, ਕਿਵੇਂ ਮਹਿਸੂਸ ਕਰ ਰਹੇ ਹੋ? ਚਿਹਰੇ ਖਿਲੇ ਹੋਏ ਨੇ, ਦਿਲਾਂ 'ਚ ਖੁਸ਼ੀ ਹੈ, ਦਿਲੋਂ ਜਿਹੜੇ ਬਜ਼ੁਰਗ ਨੇ ਅਸੀਸਾਂ ਦਿੰਦੇ ਹੋਏ ਨਜ਼ਰ ਆ ਰਹੇ ਆ, ਆਪਣੇ ਆਪ ਨੂੰ ਕਿਵੇਂ ਦੇਖ?
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਦੇ ਅਧੀਨ ਅੱਜ ਸਾਡੀ ਪਹਿਲੀ ਬੱਸ ਹਲਕਾ ਦੱਖਣੀ Ludhiana ਤੋਂ ਤਲਵੰਡੀ ਸਾਬੋ ਅੱਜ ਇਹ ਬੱਸ ਜਾਏਗੀ ਔਰ ਉੱਥੇ ਨਾਈਟ ਸਟੇ ਕਰੇਗੀ ਔਰ ਕੱਲ ਇਹ ਅੰਮ੍ਰਿਤਸਰ ਸਾਹਿਬ ਜਾਣਗੇ, ਉੱਥੇ ਉਹਦੇ ਦਰਸ਼ਨ ਕਰਕੇ ਸ਼ਾਮ ਨੂੰ ਇਹ ਲੁਧਿਆਣੇ ਪਹੁੰਚਣਗੇ। ਇਹਨਾਂ ਦਾ ਖਾਣ ਪੀਣ ਦਾ, ਇਹਨਾਂ ਦਾ ਰਹਿਣ ਦਾ ਖਰਚਾ ਸਰਕਾਰ ਦਾ ਹੋਏਗਾ ਔਰ ਇਹ ਨਾਲ ਹੀ ਨਾਲ ਅਸੀਂ ਇਹਨਾਂ ਨੂੰ ਇੱਕ ਕਿੱਟ ਵੀ ਦੇ ਰਹੇ ਹਾਂ ਜਿਹਦੇ ਵਿੱਚ ਜ਼ਰੂਰੀ ਨੈਸੈਸਿਟੀ ਦੀਆਂ ਇਹਨਾਂ ਦੀਆਂ ਚੀਜ਼ਾਂ ਨੇ। ਔਰ ਇਹ ਸਕੀਮ ਅਸੀਂ ਦਿੱਲੀ ਦੇ ਵਿੱਚ ਵੀ ਸ਼ੁਰੂ ਕੀਤੀ, ਉੱਥੇ ਵੀ ਬੜੀ ਕਾਮਯਾਬ ਹੋਈ ਔਰ ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨੁਮਾਈ ਹੇਠ ਅੱਜ ਅਸੀਂ ਪੰਜਾਬ ਦੇ ਵਿੱਚ ਵੀ ਸ਼ੁਰੂ ਕੀਤੀ ਆ। ਔਰ ਮੈਂ ਆਪਣੇ ਹਲਕੇ ਦੇ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਇਸ ਯਾਤਰਾ ਦੇ ਵਿੱਚ ਤੁਸੀਂ ਜਾਓ, ਤਾਂ ਕਿ ਕਿਉਂਕਿ ਅੱਜ ਕੱਲ੍ਹ ਬੜਾ ਬੱਚੇ ਬਿਜ਼ੀ ਰਹਿੰਦੇ ਆ ਤੇ ਬਜ਼ੁਰਗਾਂ ਨੂੰ ਕਿਤੇ ਜਾਣ ਦਾ ਮਨ ਕਰਦਾ ਤੇ ਉਹ ਬੇਵੱਸ ਹੋ ਜਾਂਦੇ ਆ।
ਤੇ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਕਿ ਵੱਧ ਤੋਂ ਵੱਧ ਜਾ ਕੇ ਆਪਣੇ ਤੀਰਥ ਇਸ਼ਨਾਨ ਤੇ ਤੁਸੀਂ ਆਪਣੇ ਤੀਰਥ ਯਾਤਰਾ ਤੇ ਜਾਓ ਔਰ ਖੁਸ਼ੀ-ਖੁਸ਼ੀ ਆਪਣੀ ਯਾਤਰਾ ਕਰੋ।
ਤੇ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਇਹਨਾਂ ਨੇ ਆਪਣੇ ਆਪ ਨੂੰ ਰਜਿਸਟਰਡ ਕਿਵੇਂ ਕਰਵਾਇਆ ਜੀ?
ਇਹ ਬੜਾ ਖੁਸ਼ ਨੇ ਭੈਣਾਂ, ਕਿਉਂਕਿ ਜਦੋਂ ਵੀ ਮੈਂ ਕਿਤੇ ਮੀਟਿੰਗ ਦੇ ਵਿੱਚ ਜਾਂਦੀ ਹਾਂ ਤੇ ਸਰਕਾਰ ਦੇ ਉਪਰਾਲੇ ਲਈ ਦੱਸਦੀ ਹਾਂ, ਤੇ ਮੈਂ ਸਾਡੇ ਨਾਲ ਨੇ ਸਾਡੇ ਬਲਾਕ ਪ੍ਰਧਾਨ ਮਨੀਸ਼ ਕੁਮਾਰ ਟਿੰਕੂ ਜੀ ਤੇ ਡਾਕਟਰ ਮੰਨਣ ਸਾਹਿਬ, ਇਹਨਾਂ ਨੇ ਇਹ ਜਿਹੜਾ ਪੂਰਾ ਆਰਗੇਨਾਈਜ਼ ਕੀਤਾ ਬੜਾ ਵਧੀਆ ਤਰੀਕੇ ਨਾਲ, ਸਾਰਿਆਂ ਦੇ ਮੈਡੀਕਲ ਟੈਸਟ ਕਰਾਏ ਆ ਔਰ ਪੂਰੀ ਜਾਂਚ ਕਰਨ ਤੋਂ ਬਾਅਦ ਅੱਜ ਇਹ ਬੱਸ ਅਸੀਂ ਰਵਾਨਾ ਕਰਨ ਚੱਲੇ ਹਾਂ।
ਠੀਕ ਹੈ ਜੀ, ਗੱਲਬਾਤ ਨਾਲ ਕਰਾਂਗੇ। ਕਿਵੇਂ ਮਹਿਸੂਸ ਕਰ ਰਹੇ ਹੋ ਜੀ, ਕਿਵੇਂ ਲੱਗ ਰਿਹਾ?
ਬਹੁਤ ਚੰਗਾ ਸਮਝ ਰਹੇ ਆ ਸਾਨੂੰ।
ਬੜੇ ਖੁਸ਼ ਹੋ ਜੀ? ਦਿਲ 'ਚ ਖੁਸ਼ੀ ਹੈ ਪੂਰੀ?
ਹਾਂਜੀ, ਬਹੁਤ ਖੁਸ਼ੀ ਆ।
ਠੀਕ ਹੈ, ਠੀਕ ਹੈ। ਸੋ ਕਿਤੇ ਨਾ ਕਿਤੇ ਸਰਕਾਰ ਦਾ ਛੀਨਾ ਜੀ ਦਾ ਧੰਨਵਾਦ ਕਰਨਾ ਬਣਦਾ ਹੈ, ਹਨਾ?
ਹਾਂਜੀ, ਇਹ ਬਣਦਾ ਏ। ਹਾਂਜੀ, ਬਹੁਤ ਬਹੁਤ ਧੰਨਵਾਦ ਹੈ।
ਕਿਵੇਂ ਲੱਗ ਰਿਹਾ? ਹੋਰ ਗੱਲਬਾਤ ਕਰਦੇ ਹਾਂ। ਹਾਂਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ। ਗੁਰੂ ਘਰ ਜਾਵਾਂਗੇ, ਦਰਸ਼ਨ ਮੇਲਾ ਕਰਾਂਗੇ ਸੰਗਤ ਦਾ।
ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ, ਮਾਲਕ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਕਿੰਨੀ ਉਤਸ਼ਾਹ ਦੇ ਵਿੱਚ ਨੇ, ਖੁਸ਼ ਨੇ। ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਹੁਣ ਪੂਰੇ ਬੱਸ ਵਿੱਚ ਬਹਿ ਕੇ ਆਪਣਾ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਸਤੇ ਹੁਣ ਕੂਚ ਕਰਨ ਜਾ ਰਹੇ ਆ ਤੇ ਉਸ ਤੋਂ ਬਾਅਦ ਇਹ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਇਹ ਬੱਸ ਜਾਵੇਗੀ ਤੇ ਵੱਡੇ ਜਿਹੜੇ ਦੋ ਤੀਰਥ ਸਥਾਨ ਨੇ ਉੱਥੇ ਦੀ ਉਹ ਯਾਤਰਾ ਉਹ ਕਰਨ ਦਾ ਸੁਭਾਗ ਹੈ ਜੋ ਉਹ ਪ੍ਰਾਪਤ ਹੋ ਰਿਹਾ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਧੰਨਵਾਦ। ਸਿੰਘ ਸਾਹਿਬ, ਕਿੱਦਾਂ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ? ਤੁਹਾਡਾ ਨਾਮ?
ਬਿਲਕੁਲ ਠੀਕ ਲੱਗ ਰਿਹਾ ਜੀ।
ਨਾਮ ਤੁਹਾਡਾ ਜੀ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕਿੱਦਾਂ ਲੱਗਦਾ ਵੀ ਕੋਈ ਸੁਪਨਾ ਪੂਰਾ ਹੋਣ ਜਾ ਰਿਹਾ ਜੀ, ਹੁਣ ਜਾ ਰਹੇ ਹੋ, ਸਰਕਾਰ ਵੱਲੋਂ ਉਪਰਾਲਾ ਹੋ ਰਿਹਾ, ਐਮਐਲਏ ਛੀਨਾ ਜੀ ਤੁਹਾਡਾ ਸਾਥ ਦੇ ਰਹੇ ਆ, ਕਿਵੇਂ ਲੱਗਦਾ?
ਹਾਂਜੀ ਹਾਂਜੀ, ਠੀਕ ਠੀਕ, ਬਿਲਕੁਲ ਬਿਲਕੁਲ ਸਾਫ, ਬਿਲਕੁਲ।
ਦਿਲ ਖੁਸ਼ ਹੈ ਜੀ? ਚਲੋ ਹਾਂਜੀ ਸਿੰਘ,
ਤੁਰਤ ਫੁਰਤ ਤਿਆਰੀ ਹੋਈ ਹੈ ਜੀ, ਤੁਰਤ ਫੁਰਤ ਦੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਕਿੱਦਾਂ ਲੱਗਦਾ ਜੀ?
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਹਾਂਜੀ, ਬਹੁਤ ਵਧੀਆ, ਵਾਹ ਜੀ ਵਾਹ, ਕੀ ਬਾਤ ਹੈ।
ਬਹੁਤ ਵਧੀਆ ਲੱਗ ਰਿਹਾ ਜੀ, ਯਾਤਰਾ ਜਾ ਰਹੇ।
ਅੱਜ ਬਹੁਤ ਹੀ ਵਧੀਆ ਭਗਵੰਤ ਮਾਨ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਵਾਰਡ ਨੰਬਰ 37 ਤੋਂ ਅਸੀਂ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਅਤੇ ਅੰਮ੍ਰਿਤਸਰ ਲਈ ਬੱਸ ਰਵਾਨਾ ਕਰ ਰਹੇ ਹਾਂ। ਭਗਵੰਤ ਮਾਨ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਹਲਕਾ ਦੱਖਣੀ ਮੈਡਮ Rajinderpal Chhina ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਲੋਕਾਂ ਨੂੰ ਫ੍ਰੀ ਯਾਤਰਾ ਕਰਾਉਣ ਦਾ ਇਹ ਫੈਸਲਾ ਲਿਆ।
ਮੈਂ ਧੰਨਵਾਦ ਕਰਦਾ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਹਲਕਾ ਦੱਖਣੀ ਦੇ MLA ਸਾਹਿਬ ਮੈਡਮ Rajinderpal Kaur Chhina ਜੀ, ਸਾਡੇ ਬਲਾਕ ਪ੍ਰਧਾਨ ਨੇ ਟਿੰਕੂ ਸ਼ਰਮਾ ਜੀ, ਇਹਨਾਂ ਸਭ ਦਾ ਧੰਨਵਾਦ ਕਰਦਾ ਵੀ ਸ਼ਹੀਦੀ ਦਿਹਾੜਿਆਂ 'ਤੇ ਉਹਨਾਂ ਜਾਣੀ ਕਿ ਸਾਹਿਬਜ਼ਾਦਿਆਂ ਨੂੰ ਨਤਮਸਤਕ ਕਰਨ ਵਾਸਤੇ ਸਾਡੇ ਵਾਰਡ ਨੰਬਰ 37 ਤੋਂ ਪਹਿਲੀ ਜਿਹੜੀ ਹਲਕਾ ਦੱਖਣੀ ਦੀ ਯਾਤਰਾ ਜਾ ਰਹੀ ਆ। ਠੀਕ ਹੈ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੇ ਵੀਰ ਜਾਣੀ ਕਿ ਉਹ ਜਾ ਰਹੇ ਨੇ ਸਾਰੇ। ਬਹੁਤ ਹੀ ਧੰਨਵਾਦ ਆ ਸਾਡਾ ਸਾਰਿਆਂ ਵੱਲੋਂ, ਮੈਡਮ ਜੀ ਦਾ, ਮੁੱਖ ਮੰਤਰੀ ਸਾਹਿਬ ਦਾ।
ਚਿਹਰਿਆਂ ਤੇ ਜਿਹੜੀ ਖੁਸ਼ੀ ਹੈ ਉਹ ਦੇਖ ਸਕਦੇ ਹੋ, ਇੱਕ ਮੁਸਕਾਨ, ਇੱਕ ਦਿਲ 'ਚ ਜਿਹੜੀ ਖੁਸ਼ੀ, ਹੈਪੀਨੈਸ ਹੈ ਉਹ ਦੇਖ ਸਕਦੇ ਹੋ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਤੀਰਥ ਯਾਤਰਾ ਵਾਲਾ, ਇੱਕ ਬੜਾ ਹੀ ਸੁਚੱਜਾ, ਬੜਾ ਹੀ ਪਿਆਰਾ ਉਪਰਾਲਾ ਹੈ। ਕਿਉਂਕਿ ਗੱਲ ਫਿਰ ਉਹੀ ਹੈ ਵੀ ਅੱਜ ਕੱਲ੍ਹ ਦੇ ਭੱਜ ਦੌੜ ਵਾਲੀ ਜ਼ਿੰਦਗੀ 'ਚ ਕਈ ਵਾਰ ਬੱਚੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ, ਤਾਂ ਫਿਰ ਬਜ਼ੁਰਗਾਂ ਵਾਸਤੇ ਸਮਾਂ ਨਹੀਂ ਕੱਢ ਪਾਉਂਦੇ, ਪਰ ਜਿਵੇਂ ਇਸ ਤਰ੍ਹਾਂ ਸਰਕਾਰ ਨੇ ਬੱਸ ਮੁਹੱਈਆ ਕਰਵਾਈ ਹੈ, ਹਲਕਾ ਵਿਧਾਇਕ ਅੱਗੇ ਹੋ ਕੇ ਕਿਟ ਬੈਗਸ ਦੇ ਰਹੇ ਆ, ਤੇ ਕਿਤੇ ਨਾ ਕਿਤੇ ਪ੍ਰਤੀਤ ਹੋ ਰਿਹਾ ਕਿ ਜੇ ਲੋਕਾਂ ਦੀ ਖੁਸ਼ੀ ਹੈ ਉਹ 'ਚ ਇਜ਼ਾਫਾ ਹੋ ਰਿਹਾ, ਵਾਧਾ ਹੋ ਰਿਹਾ, ਤੇ ਤੀਰਥ ਸਥਾਨਾਂ ਤੇ ਜਾ ਕੇ ਆਪਣੇ ਮਨ ਨੂੰ ਤ੍ਰਿਪਤ ਕਰਨਾ, ਆਪਦੀ ਖੁਸ਼ੀ ਦਾ ਅਹਿਸਾਸ ਕਰਨਾ ਤੇ ਗੁਰੂ ਘਰ ਨਤਮਸਤਕ ਹੋਣਾ, ਇਹ ਆਪਣੇ ਆਪ 'ਚ ਸੋਨੇ ਤੇ ਸੁਹਾਗਾ ਹੁੰਦਾ ਨਜ਼ਰ ਆਉਂਦਾ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.